ਚੋਰਾ ਨੇ ਸਰਕਾਰੀ ਸਕੂਲ ਨੂੰ ਬਣਾਇਆ ਨਿਸ਼ਾਨਾ ਗੈਸ ਸਿਲੰਡਰ ਸਮੇਤ ਭੱਠੀ ਤੇ ਬਰਤਨ ਕੀਤੇ ਚੋਰੀ ਘਟਨਾ ਸੀਸੀਟੀਵੀ ਕੈਮਰਾ ਵਿੱਚ ਹੋਈ ਕਾਇਲ ਘਟਨਾ ਸਵੇਰੇ 2 ਵਜੇ ਦੇ ਕਰੀਬ ਦੀ ਦੱਸੀ ਜਾ ਰਹੀ ਹੈ ਜਦੋਂ ਬਟਾਲਾ ਦੇ ਮੜੀਆਂਵਾਲ ਚ ਚੋਰਾ ਨੇ ਸਕੂਲ ਦੇ ਕਮਰਿਆਂ ਦੇ ਤਾਲੇ ਤੋੜ ਕੇ ਚੋਰੀ ਕੀਤੀ ਅਤੇ ਸਕੂਲ ਦੇ ਅੰਦਰੋਂ ਗੈਸ ਸਿਲੰਡਰ ਭੱਠੀ ਤੇ ਬਰਤਨ ਚੋਰੀ ਕਰਕੇ ਫਰਾਰ ਹੋ ਗਏ ਇਹ ਚੋਰੀ ਦੀ ਘਟਨਾ ਸਕੂਲ ਅੰਦਰ ਲੱਗੇ ਸੀਸੀਟੀਵੀ ਵਿੱਚ ਕੈਦ ਹੋ ਗਈ ਸਕੂਲ ਪ੍ਰਸ਼ਾਸਨ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿਲਚ ਕਰਵਾ ਦਿੱਤੀ ਗਈ ਹੈ ਉੱਥੇ ਸਕੂਲ ਦੇ ਅਧਿਆਪਕ ਨੇ ਦੱਸਿਆ ਕਿ ਦੋਸਤ ਲੋਕ ਸੀਸੀਟੀਵੀ ਕੈਮਰੇਜ ਚ ਕੈਦ ਹੋਏ ਹਨ ਜਿਨ੍ਹਾਂ ਵੱਲੋਂ ਸਕੂਲ ਅੰਦਰੋਂ ਚੋਰੀ ਕੀਤੀ ਗਈ ਹੈ ਕੋਈ ਨਾ ਮੇਰੀਆਂ ਕਰ ਵੀ ਸਵੇਰੇ ਮੈਂ ਆਈ ਸੀ ਤੇ ਮੈਂ ਸੋਚਿਆ ਵੀ ਮੈਂ ਤਾਲਾ ਖੋਲਣੀ ਆ ਤੇ ਅਗੇ ਦਫਤਰ ਚਾਬੀ ਲੈਣ ਲੱਗੀ ਉਹ ਅਗੇ ਮੈਂ ਚਾਬੀ ਲੈ ਕੇ ਆਈ ਤੇ ਤਾਲਾ ਨਾ ਖੁੱਲਾ ਸੀ ਤੇ ਜੰਦਰਾ ਵੀ ਖੁੱਲਾ ਸੀ ਜੰਦਰਾ ਨਹੀਂ ਲੱਗਾ ਸੀ ਤੇ ਮੈਂ ਨਾਲ ਨੂੰ ਸਾਨੂੰ ਫੋਨ ਕੀਤਾ ਸੀ ਫੁੱਟ ਸੱਜੀ ਹੁਣ ਹੋ ਚੁੱਕਿਆ ਤੇ ਕਹਿੰਦੇ ਕੋਈ ਨਹੀਂ ਕੋਈ ਬੰਦ ਆ ਰਿਹਾ ਤੇ ਫਿਰ ਮੈਂ ਸੱਜੀ ਹੁਣ ਆ ਗਏ ਸੱਜੀ ਵੀ ਲਉਣਾ ਵੀ ਬਰਤਨਾਂ ਦੀ ਚੋਰੀ ਹੋ ਗਈ ਆ ਤੇ ਸੱਜ ਨੂੰ ਆ ਕੇ ਦੇਖਿਆ ਤੇ ਵਾਕਈ ਬਰਤਨਾਂ ਹੈ ਕਬ ਹੋਇਆ ਤੁਹਾਨੂੰ ਪੀ ਤੇ ਪਤੀਲੇ ਲਾਗੇ ਨਾ ਜ਼ੀਲਾ ਲਾਗੇ ਇੱਕ ਲਾਗੇ ਟੱਪ ਲਾਗੇ ਨਾ ਦੋ ਸੰਡਰ ਲਾਗੇ ਨਾ ਪੱਠੀ ਲਾਗੇ ਚੁਕੇ ਅੱਜ ਰਵਾਸ਼ਿੰਗ ਦੇ ਬੱਚਿਆਂ ਨੂੰ ਕਿੱਦਾਂ ਰੋਟੀ ਭਾਜੋ ਅੱਜ ਬਹੁਤ ਮੁਸ਼ਕਲ ਆ ਹਾਂਜੀ ਅਲਹੁਲ ਹਾਂਜੀ ਮੰਗਾ ਸਾਡੇ ਵੀ ਇਹ ਹਾਂਡ ਸਮਾਨ ਹਾਂ ਬਸ ਮੇਜ ਸਾਰੀ ਘਟਨਾ ਜੀ ਅੱਜ ਅਸੀਂ ਜਿਹੜਾ ਘਰੋਂ ਸਕੂਲ ਆਏ ਆ ਜਦੋਂ ਸਕੂਲ ਆ ਕੇ ਵੇਖਿਆ ਤਾਂ ਡੇ ਮਡੇ ਮੀਲ ਜਿਹੜੇ ਵਰਕਰ ਸੀਗੇ ਉਹਨਾਂ ਨੇ ਉਹਨਾਂ ਨੂੰ ਦੱਸਿਆ ਕਿ ਸਾਰੇ ਦੋ ਕਮਰਿਆਂ ਦੇ ਤਾਲੇ ਟੁੱਟੇ ਆ ਤੇ ਤੁਸੀਂ ਆ ਕੇ ਵੇਖੋ ਇੱਥੇ ਚੋਰੀ ਹੋ ਚੁੱਕੀ ਆ ਵਿੱਚ ਸਿਲੰਡਰ ਹੈ ਨਹੀਂ ਆ ਬਰਤਨ ਹੈ ਨਹੀਂ ਆ ਜੋ ਜੋ ਮੋਟੀਆਂ-ਮੋਟੀਆਂ ਚੀਜ਼ਾਂ ਉਹਨਾਂ ਨੂੰ ਨਜ਼ਰ ਆਈਆਂ ਪਰ ਉਹ ਬਾਹਰ ਬਹਿ ਕੇ ਆ ਕੇ ਕਿ ਚਲੋ ਸਾਰਾ ਹੁੰਦੇ ਆ ਅਸੀਂ ਉਹਨਾਂ ਨੂੰ ਦੱਸਦੇ ਆ ਜੇ ਤੁਹਾਨੂੰ ਦੱਸਿਆ ਅਸੀਂ ਮੇਰੇ ਸੇ ਜੋਗੀ ਸਾਥੀ ਇਹ ਅਧਿਆਪਕ ਨਾਲ ਅਸੀਂ ਦੋਵਾਂ ਨੇ ਵੇਖਿਆ ਤੇ ਇਸ ਵਕਤ ਹੀ ਸਿਲੰਡਰ ਵਿੱਚ ਹੈ ਨਹੀਂ ਸੀਗੇ ਭੱਠੀ ਇੱਕ ਸੀਗੀ ਅੱਡੇ ਉਹ ਚੋਰੀ ਹੋ ਗਈ ਬਰਤਨ ਸੀਗੇ ਵੱਡੇ ਪਤੀਲੇ ਕੜਾਈ ਸੀਗੀ ਉਹ ਸਾਰਾ ਕੁਝ ਲੈ ਗਏ ਇਹ ਕੁੱਕਰ ਸੀਗਾ ਪਤਾ ਨਹੀਂ ਕੁੱਕਰ ਕਿਸ ਤਰ੍ਹਾਂ ਕੀ ਇਹਨਾਂ ਛੱਡ ਗਏ ਸਾਨੂੰ ਸਮਝ ਨਹੀਂ ਆਈ ਕਿ ਉਹ ਪਰਿਓਂ ਜਾ ਕੇ ਚੁੱਕਿਆ ਜਿੱਧਰੋਂ ਦੀ ਆਏ ਚੋਰ ਉਹ ਪਰਲੀ ਸਾਈਡ ਆ ਸਕੂਲ ਦੀ ਉਧਰੋਂ ਐਂਟਰ ਕੀਤੇ ਆ ਸੀਸੀਟੀਵੀ ਕੈਮਰਾ ਤੇ ਉਹਨਾਂ ਨੇ ਕਪੜਾ ਪਾਇਆ ਵਾ ਤੇ ਬਾਅਦ ਵਿੱਚ ਆਪਣਾ ਜੋ ਘਾਰੇ ਨੂੰ ਜੁੜੋ ਕਾਰਨਾਮੇ ਨੂੰ ਇਹਨੂੰ ਅੰਜਾਮ ਦਿੱਤਾ ਵਾ ਪਰ ਇਹ ਬਹੁਤ ਹੀ ਮੰਦਭਾਗੀ ਘਟਨਾ ਵਾ ਜੋ ਕਿ ਇਸ ਸਕੂਲ ਵਿੱਚ ਵਾਪਰੀ ਆ ਪਹਿਲਾਂ ਅੱਜ ਤੋਂ ਪਹਿਲਾਂ ਅਸੀਂ ਜਿੰਨਾ ਚਿਰ ਜਦੋਂ ਦੀ ਮੇਰੀ ਸਰਵਿਸ ਹੋ ਚੁੱਕੀ ਮੈਂ ਕਦੀ ਇਹੋ ਜੀ ਘਟਨਾ ਨਹੀਂ ਵੇਖੀ ਪਰ ਇਹ ਬਹੁਤ ਹੀ ਮੰਦਪਾਗੀ ਘਟਨਾ ਜੋ ਕਿ ਬੱਚਿਆਂ ਦਾ ਵੀ ਨੁਕਸਾਨ ਕਰਕੇ ਸਕੂਲ ਦਾ ਵੀ ਨੁਕਸਾਨ ਕਰਕੇ ਹਾਂਜੀ ਹਾਂਜੀ ਬੱਚਿਆਂ ਨੇ ਕੋਈ ਮਤਲਬ ਰਾਸ਼ਨ ਜਿਹੜਾ ਖਾਣਾ ਸੀ ਉਹਨੂੰ ਹਣ ਹੁਣ ਥੋੜਾ ਜਿਹਾ ਪ੍ਰਬੰਧ ਕਰਨਾ ਪੈਣਾ ਪਰ ਸਾਰਾ ਚੁੱਲਾ ਠੰਡਾ ਪਿਆ ਵਾ ਤੇ ਬਾਕੀ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਕਿ ਜਲਦੀ ਤੋਂ ਜਲਦੀ ਇਹਨਾਂ ਚੋਰਾਂ ਤੇ ਨੱਥ ਪਾਈ ਜਾਏ ਤਾਂ ਜੋ ਇਹੋ ਜੀਆਂ ਘਟਨਾ ਜੜੀਆਂ ਗਾਂ ਤੋਂ ਨਾ ਹੋ ਸਕਣ ਇਹਨਾਂ ਦੇ ਠੱਲ ਪਾਈ ਜਾ ਸਕ